ਪੀਸੀ ਦੀ ਗੱਲ ਕਰੀਏ, ਬੜੀਆਂ ਰੌਣਕਾਂ ਲੱਗੀਆਂ ਹੋਈਆਂ ਸੀ, ਪੂਰੇ ਹਾਸੇ ਪੈ ਰਹੇ ਸੀਗੇ ਤੇ ਆਮ ਸ਼ੋਰ ਵੀ ਫਿਲਮ ਦੇ ਜਦੋਂ ਸ਼ੂਟਿੰਗ ਹੋ ਰਹੀ ਹੋਏਗੀ, ਪੂਰੀਆਂ ਰੌਣਕਾਂ ਲੱਗੀਆਂ ਹੋਣਗੀਆਂ।
ਮੇਰਾ ਕਰੈਕਟਰ ਹੀ ਮੈਨੂੰ ਹਜੇ ਤੱਕ ਇਦਾਂ ਦੇ ਦਿੰਦੇ ਆ ਕਿ ਉਹਦੇ ਵਿੱਚ ਤੁਸੀਂ ਪਹਿਲੀ ਵਾਰ ਦੇਖੋਗੇ ਰੋਮਾਂਟਿਕ ਕਾਮੇਡੀ। ਆਡੀਅੰਸ ਨੂੰ ਇਹੀ ਕਹਿਣਾ ਵੀ Shehnaaz Gill ਆ, ਬਿਗ ਬੌਸ ਤੁਸੀਂ ਦੇਖਦੇ ਇੱਥੇ ਕੋਈ ਇੱਕ ਕੁੜੀ ਆ ਤੇ ਲਾਊਗੀ ਪੂਰੀ ਰੌਣਕਾਂ, ਹੈ ਹੀ ਉਹ ਕੁੜੀ ਰੌਣਕੀ ਆ। ਤੇ ਮੇਰਾ ਕਰੈਕਟਰ ਬੜੇ ਚਿਰਾਂ ਬਾਅਦ ਤੁਸੀਂ ਦੇਖੋਗੇ, ਹੁੰਦਾ ਤਾਂ ਫਨੀ ਆ, ਲੇਕਿਨ ਇਹਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਡਿਫਰੈਂਟ ਸਟਾਈਲ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ Savera ਟੀਵੀ, ਮੈਂ ਸੋਨੀਆ। ਸੋ ਹੁਣੇ ਹੁਣੇ ਇੱਕ ਕੁੜੀ ਫਿਲਮ ਦਾ ਟ੍ਰੇਲਰ ਲਾਂਚ ਹੋਇਆ, ਸਾਡੇ ਨਾਲ ਹਾਰਵੀ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ?
ਚੜ੍ਹਦੀ ਕਲਾ। ਪਹਿਲਾਂ ਤਾਂ ਮੀਡੀਆ ਦਾ ਧੰਨਵਾਦ, ਦੈਨਿਕ ਸਵੇਰਾ, ਕਿਆ ਬਾਤ ਆ। ਜਦੋਂ ਸਵੇਰੇ ਸਵੇਰੇ ਤੁਸੀਂ ਦੈਨਿਕ ਸਵੇਰਾ ਦੇਖਦੇ ਹੋ ਤੇ ਤੁਹਾਡਾ ਦਿਨ ਬਣ ਜਾਂਦਾ। ਕਿਆ ਬਾਤ ਆ, ਜਿਉਂਦੇ ਵਸਦੇ ਰਹੋ ਮੀਡੀਆ ਵਾਲਿਓ।
ਜੀ। ਸੋ ਜੇਕਰ ਪੀਸੀ ਦੀ ਗੱਲ ਕਰੀਏ, ਬੜੀਆਂ ਰੌਣਕਾਂ ਲੱਗੀਆਂ ਹੋਈਆਂ ਸੀ, ਪੂਰੇ ਹਾਸੇ ਪੈ ਰਹੇ ਸੀਗੇ ਤੇ ਆਮ ਸ਼ੋਰ ਵੀ ਫਿਲਮ ਦੇ ਜਦੋਂ ਸ਼ੂਟਿੰਗ ਹੋ ਰਹੀ ਹੋਏਗੀ, ਪੂਰੀਆਂ ਰੌਣਕਾਂ ਲੱਗੀਆਂ ਹੋਣਗੀਆਂ, ਤੁਸੀਂ ਖੱਪ ਜ਼ਰੂਰ ਪਾਈ ਹੋਣੀ ਆ।
ਮੇਰਾ ਕਰੈਕਟਰ ਹੀ ਮੈਨੂੰ ਹਜੇ ਤੱਕ ਇਦਾਂ ਦੇ ਦਿੰਦੇ ਆ ਕਿ ਉਹਦੇ ਵਿੱਚ ਤੁਸੀਂ ਪਹਿਲੀ ਵਾਰ ਦੇਖੋਗੇ ਰੋਮਾਂਟਿਕ ਕਾਮੇਡੀ, ਤੇ ਬੜਾ ਵਧੀਆ ਮੇਰਾ ਕਰੈਕਟਰ ਆ, ਅਮਰਜੀਤ ਭਾਜੀ ਨੇ ਸਿਰਜਿਆ, ਸੋ ਮੈਂ ਉਹਨਾਂ ਦੇ ਅਕੋਰਡਿੰਗਲੀ ਕੀਤਾ ਔਰ ਮੈਨੂੰ ਬੜਾ ਮਜ਼ਾ ਆਇਆ। ਔਰ ਸੱਚੀ ਬੜੇ ਚਿਰਾਂ ਬਾਅਦ ਸੰਜੀਦਾ ਜਿਹਾ ਕਰੈਕਟਰ ਕੀਤਾ, ਲੇਕਿਨ ਲੋਕੀ ਇੰਜੋਏ ਕਰਨਗੇ, ਲੋਕੀ ਹੱਸਣਗੇ।
ਅੱਛਾ, Shehnaaz Gill ਦੀ ਗੱਲ ਕਰੀਏ, ਉਹ ਤਾਂ ਖੁਦ ਵੀ ਬਹੁਤ ਜ਼ਿਆਦਾ ਚੁਲਬੁਲੇ ਆ। ਆਪਾਂ ਉਹਨਾਂ ਨੂੰ ਬਿਗ ਬੋਸ 'ਚ ਵੇਖਿਆ, ਆਪਾਂ ਉਹਨਾਂ ਨੂੰ ਫਿਲਮਾਂ 'ਚ ਵੀ ਵੇਖਦੇ ਹਾਂ, ਉੱਦਾਂ ਵੀ ਉਹਨਾਂ ਦੀ ਬਹੁਤ ਵੀਡੀਓਜ਼ ਵਾਇਰਲ ਹੁੰਦੀਆਂ। ਸੋ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਉਹਨਾਂ ਦੇ ਨਾਲ ਕੰਮ ਕਰਨ?
ਬਹੁਤ ਵਧੀਆ, ਮੈਨੂੰ ਤਾਂ ਪਹਿਲਾਂ ਤੋਂ ਜਾਣਦੀ ਹੈ ਕਾਲਾ ਸ਼ਾਹ ਕਾਲਾ ਤੋਂ। ਉਹ ਦੇਖੋ ਜੀ, ਮਿਹਨਤਾਂ ਨੂੰ ਭਾਗ ਲੱਗਦੇ ਆ। ਉਹ ਕੁੜੀ ਨੇ ਮਿਹਨਤ ਕੀਤੀ ਆ, ਉਹਨੇ ਆਪਣਾ ਚੁਬਲਾ ਜਿਹੜਾ ਚੁਲਬੁਲਾਪਨ ਆ ਉਹ ਛੱਡਿਆ ਨਹੀਂ, ਆਪਣੀ ਜਿਹੜੀ ਉਹੀ ਉਹਦੀ ਜਿਹੜੀ ਸਪੌਂਟੈਂਸੀ ਹੁੰਦੀ ਹੈ ਨਾ, ਕਾਮੇਡੀ ਕਰਦੀ ਹੈ ਤੇ ਉਹਦਾ ਨੈਚੁਰਲ ਆ, ਨੈਚੁਰਲਪਨ। ਸੋ ਉਹ ਬਿਗ ਬੌਸ ਚਲ ਗਈ, ਉਹ ਫੇਮਸ ਹੋ ਗਈ, ਸਟਾਰ ਬਣ ਗਈ, ਅੱਜ ਉਹ ਆਪ ਦੀਆਂ ਫਿਲਮਾਂ ਕਰਨ ਲੱਗ ਪਈ। ਵਾਹਿਗੁਰੂ ਨੇ ਇੱਦਾਂ ਮਿਹਨਤ, ਜਿਹੜਾ ਬੰਦਾ ਮਿਹਨਤ ਕਰਦਾ ਨਾ, ਉਹਨੂੰ ਜ਼ਰੂਰ ਭਾਗ ਲੱਗਦਾ।
ਸੋ ਜਿਵੇਂ ਤੁਸੀਂ ਜਦੋਂ ਅਸੀਂ ਪੀਸੀ ਦੇ ਵਿੱਚ ਤੁਸੀਂ ਸੀਗੇ ਤਾਂ ਤੁਸੀਂ ਕਿਹਾ ਸੀਗਾ ਵੀ ਮਾਵਾਂ ਨੂੰ, ਮਾਵਾਂ ਦੇ ਲਈ ਤੁਸੀਂ ਪਿਆਰ ਜ਼ਾਹਰ ਕੀਤਾ ਸੀ ਤੇ ਡੈਡੀਜ਼ ਬਾਪੂਆਂ ਵਾਸਤੇ ਵੀ ਕਹੀ ਸੀਗੀ।
ਹਾਂ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਨਾ, ਮੈਂ ਸੱਚੀ ਜੇ ਮੇਰੇ ਲਈ ਨਾ ਤੇ ਕੋਈ ਗੋਡ ਹੈ ਨਾ ਤੇ ਮਾਈ ਪੇਰੈਂਟਸ। ਅੱਜ ਮੈਨੂੰ ਮੈਂ ਇੱਦਾਂ ਲੱਗ ਰਿਹਾ ਵੀ ਮੇਰੇ ਮਾਤਾ ਜੀ, ਮੇਰੇ ਬਾਪੂ ਜੀ ਹੈ ਨਾ, ਨਹੀਂ ਹੈ, ਲੇਕਿਨ ਮੈਨੂੰ ਉਹ ਸਰੀਰਕ ਤੌਰ 'ਤੇ ਨਹੀਂ ਹੈਗੇ, ਰੂਹਾਨੀ ਤੌਰ 'ਤੇ ਉਹ ਮੇਰੇ ਜਿਸਮ ਦੇ ਅੰਦਰ ਆ, ਮੇਰੇ ਇੱਧਰ ਆ, ਬਾਪੂ ਇੱਧਰ ਆ, ਮਾਤਾ ਇੱਧਰ ਆ, ਹੈ ਨਾ, ਉਹ ਮੈਨੂੰ ਫੀਲ ਦਿੰਦੇ ਰਹਿੰਦੇ ਆ। ਸੋ
ਬੱਚੇ ਵੀ ਪਿਆਰ ਜ਼ਾਹਰ ਨਹੀਂ ਕਰ ਪਾਉਂਦੇ, ਸ਼ਰਮਾਉਂਦੇ ਆ।
ਹਾਂ, ਬਾਕੀ ਮੇਰੇ ਬੱਚੇ ਵੀ ਕਹਿੰਦੇ ਜਿੱਦਾਂ ਦੀ ਕੋਕੋ ਉੱਦਾਂ ਦੇ ਬੱਚੇ। ਮੇਰੇ ਬੱਚੇ ਵੀ, ਉਹ ਵੀ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਆ, ਉਹ ਵੀ ਜਿੱਦਾਂ ਉਹਨੂੰ ਚੁੰਬੜ ਜਾਂਦੇ ਆ, ਹੈ ਨਾ, ਕਿਉਂਕਿ ਜਿਹੜਾ ਧਰਤੀ 'ਤੇ ਤੁਹਾਡੇ ਮਾਂ ਬਾਪ ਹੀ ਤੁਹਾਨੂੰ ਪੈਦਾ ਕਰਦੇ ਆ। ਸੋ ਇਸ ਕਰਕੇ ਆਪਣੇ ਮਾਂ ਬਾਪ ਦਾ ਖਿਆਲ ਕਰਿਆ ਕਰੋ, ਪਿਆਰ ਕਰਿਆ ਕਰੋ। ਇਹ ਨਾ ਹੋਵੇ ਉਹ ਗੱਲ ਹੈਗੀ ਵੀ ਜਿਨ੍ਹਾਂ ਕੋਲ ਹੈਗੇ ਉਹ ਰੋਲਦੇ ਆ, ਜਿਨ੍ਹਾਂ ਕੋਲ ਨਹੀਂ ਹੈਗੇ ਉਹ ਟੋਲਦੇ ਆ, ਇਹ ਨਾ ਹੋਵੇ।
ਅੱਛਾ, ਜੇਕਰ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ, ਬਹੁਤ Back to back sad news ਆ ਰਹੀਆਂ ਸੀਗੀਆਂ, ਇਦਾਂ ਲੱਗਦਾ ਸੀ ਪੰਜਾਬੀ ਇੰਡਸਟਰੀ ਨੂੰ ਵੀ ਕਿਸੇ ਦੀ ਨਜ਼ਰ ਲੱਗ ਗਈ, ਕਿਉਂਕਿ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਸੀ।
ਹਾਂ ਬਿਲਕੁਲ ਜੀ, ਮੈਂ ਤਾਂ ਜਦੋਂ ਵਰਿੰਦਰ ਅਜੇ ਤਾਂ ਰਾਜਵੀਰ ਜਵੰਦਾ ਭਾਜੀ ਦਾ ਹਾਈ ਸੰਸਕਾਰ ਕਰਕੇ ਆਏ ਸੀ, ਸੇਵਾ ਵੀ ਨਹੀਂ ਠੰਡਾ ਹੋਇਆ ਸੀ ਤੇ ਵਰਿੰਦਰ ਘੁੰਮਣ ਭਾਜੀ ਦੀ ਹੈ ਨਾ ਡੈਥ ਹੋ ਗਈ, ਤੇ ਉਹ ਮੈਨੂੰ ਬੜੀ ਅਜੇ ਤਾਂ ਗੱਲਾਂ ਕਰਦੇ ਸੀ ਹੈ ਨਾ, ਉਹਨਾਂ ਦਾ ਪਤਾ ਲੱਗਿਆ ਕਿ ਉਹ ਦੁਨੀਆ ਤੋਂ ਚਲੇ ਗਏ। ਸੋ ਨਹੀਂ, ਇਹ ਪ੍ਰਮਾਤਮਾ ਸਾਰਿਆਂ 'ਤੇ ਮਿਹਰ ਕਰੇ, ਕਿਉਂਕਿ ਪਹਿਲਾਂ ਭੱਲਾ ਸਾਹਿਬ, ਹੂਜਾ ਸਾਹਿਬ, ਅਸਰਾਨੀ ਸਾਹਿਬ ਹੈ ਨਾ, ਸਾਰੇ ਕਮੇਡੀਅਨ ਸੀਗੇ। ਔਰ ਚਰਨਜੀਤ ਹੂਜਾ ਸਾਹਿਬ ਇੱਕ ਸੰਗੀਤ ਸਮਰਾਟ ਸੀਗੇ। ਸੰਗੀਤ ਉਹਨਾਂ ਦੇ ਜਦੋਂ ਉਹਨਾਂ ਦੇ ਪੀਸ ਵੱਜਦੇ ਸੀ ਤਾਂ ਲੋਕ ਕਹਿੰਦੇ ਵੀ ਯਾਰ ਹੂਜਾ ਸਾਹਿਬ ਦਾ ਮਿਊਜ਼ਿਕ ਹੈ। ਸੋ ਮੈਂ ਤਾਂ ਪਰਮਾਤਮਾ ਅੱਗੇ ਬੇਨਤੀ ਕਰਦਾ, ਅਰਦਾਸ ਕਰਦਾ ਕਿ ਸਰਬੱਤ ਦੇ ਭਲੇ ਦੀ ਅਰਦਾਸ ਮੰਗਦੇ ਆ ਵੀ ਕਿਸੇ ਨੂੰ ਕੁਛ ਨਾ ਹੋਵੇ। ਉਹਦਾ ਜਦੋਂ ਟਾਈਮ ਬਾਬਾ 70-80 ਸਾਲਾਂ ਦਾ ਕੋਈ ਹੋ ਜਾਂਦਾ, ਉਦੋਂ ਉਹਨੂੰ ਲੈ ਜਾਇਆ ਕਰ, ਕਿਉਂਕਿ ਜਦੋਂ ਮਿਹਨਤ ਕਰਕੇ ਬੰਦਾ 35-40 'ਚ ਤਾਂ ਮਿਹਨਤ ਹੀ ਕਰਦਾ ਰਹਿੰਦਾ ਬੰਦਾ, ਫਿਰ ਜਦੋਂ 45-40 ਦਾ ਹੁੰਦਾ ਉਦੋਂ ਉਹਨੂੰ ਭਾਗ ਲੱਗਦੇ ਉਹਦੀ ਮਿਹਨਤ ਨੂੰ, ਉਦੋਂ ਬਾਬਾ ਤੂੰ ਲੈ ਜਾਂਦਾ, ਫਿਰ ਚੰਗਾ ਜਿਹਾ ਨਹੀਂ ਲੱਗਦਾ। ਸੋ ਪੂਰਾ ਫਲ ਪੱਕ ਕੇ ਜਾਵੇ ਤੇ ਸਵਾਦ ਆਉਂਦਾ ਵੀ ਠੀਕ ਹੈ ਯਾਰ, ਜਦੋਂ ਕੱਚਾ ਹੀ ਤੋੜ ਲੈਂਦਾ ਨਾ ਕੋਈ, ਫਿਰ ਦੁੱਖ ਲੱਗਦਾ।
ਸੋ ਫਿਲਮ ਦੇ ਬਾਰੇ ਜਾਂਦੇ ਜਾਂਦੇ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਹਾਂ, ਆਡੀਅੰਸ ਨੂੰ ਇਹੀ ਕਹਿਣਾ ਵੀ Shehnaaz Gill ਆ, ਬਿਗ ਬੌਸ ਤੁਸੀਂ ਦੇਖਦੇ ਇੱਥੇ ਕੋਈ ਇੱਕ ਕੁੜੀ ਆ ਤੇ ਲਾਊਗੀ ਪੂਰੀ ਰੌਣਕਾਂ, ਹੈ ਹੀ ਉਹ ਕੁੜੀ ਰੌਣਕੀ ਆ। ਤੇ ਮੇਰਾ ਕਰੈਕਟਰ ਬੜੇ ਚਿਰਾਂ ਬਾਅਦ ਤੁਸੀਂ ਦੇਖੋਗੇ, ਇੱਕ ਹੁੰਦਾ ਤਾਂ ਫਨੀ ਆ, ਲੇਕਿਨ ਇਹਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਡਿਫਰੈਂਟ ਸਟਾਈਲ ਆ। ਮੈਂ ਲੋਕਾਂ ਨੂੰ ਐਂਟਰਟੇਨ ਕਰਦਾ ਔਰ ਮੈਂ ਵੀ ਵਿੱਚ ਵਿੱਚ ਰੋਂਦਾ ਆ, ਕਿਉਂਕਿ ਮਾਈ ਬੁੱਗਾ ਉਹ ਮੈਨੂੰ ਜਦੋਂ ਧੋਖਾ ਇਹ ਦਿੰਦਾ। ਹੁਣ ਬਾਕੀ ਸਾਰਿਆਂ ਨੇ ਦੇਖਣਾ 31 ਅਕਤੂਬਰ ਨੂੰ ਜਾ ਕੇ ਫੈਮਲੀਆਂ ਨਾਲ ਜਾਇਓ, ਤੁਹਾਨੂੰ ਇੱਕ ਕੁੜੀ ਬਹੁਤ ਕਮਾਲ ਦੀ ਫਿਲਮ ਲੱਗੂਗੀ। ਫੈਮਿਲੀ ਫਿਲਮ ਆ ਇਹ ਤੇ ਬਹੁਤ ਡਿਫਰੈਂਟ ਆ। ਅਮਰਜੀਤ ਭਾਜੀ ਨੇ ਬਹੁਤ ਕਮਾਲ ਦਾ ਸਬਜੈਕਟ ਲਿਆਂਦਾ, ਕੰਟੈਂਟ ਕਮਾਲ ਦਾ, ਜ਼ਬਰਦਸਤ। Thank you.
Thank you so much, thank you so much.